ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਹਾਲੀ, ਸਰਹਾਲੀ ਕਲਾਂ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਦੋਸਤੋ ਇਸ ਘਰੋਂ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ ਤੇ ਖੇਤੀਬਾੜੀ ਸੰਦ ਵੀ ਦਿਖਾਵਾਂਗੇ। ਦੋ ਟਰੈਕਟਰ, ਇੱਕ ਟਰਾਲੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਕਿਸੇ ਵੀਰ ਨੇ ਉਹ ਟਰਾਲੀ ਜਿਹੜੀ ਹੈ ਦੋਸਤੋ ਤੂੜੀ ਰੀਪਰ ਤੇ ਵੀ ਲਾਉਣੀ ਹੈ, ਉਹਦੇ ਤੇ ਵੀ ਲੱਗਦੀ ਹੈ, ਪੂਰੀ ਜਾਲੀ ਕੰਪਲੀਟ, ਉਹ ਸੈੱਟ ਤੁਹਾਨੂੰ ਮਿਲ ਜੂਗਾ। ਤੇ ਇੱਕ ਪਾਸੇ ਜਿਹੜੀਆਂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਚਾਰ ਵਹਿੜਾਂ ਵਿਕਾਊ ਨੇ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਨਾਲ ਬੱਚੇ ਤੁਹਾਨੂੰ ਮਿਲ ਜਾਣਗੇ। ਕੀ ਥੱਲੇ ਹੁਣ ਮੌਕੇ ਤੇ ਦੁੱਧ ਦਾ ਬੌਲਾ ਆ, ਉਹ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਤੇ ਇੱਕ ਦੋਸਤੋ ਗੱਭਣ ਵਹਿੜ ਤੀਸਰੇ ਨੰਬਰ ਤੇ ਆ ਤੁਹਾਨੂੰ ਦਿਖਾ ਦਿੰਦੇ ਆ ਵੀ ਇਸ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਗੱਭਣ ਵਹਿੜ ਆ, ਹਜੇ ਤਿਆਰੀ ਤੇ ਆ, ਕਰਮ ਵਾਲੀ ਸੂਪੂਗੀ, ਦਿਨ ਪੁੱਛ ਲਾਂਗੇ ਹਜੇ ਕਿੰਨੇ ਕੁ ਬਾਕੀ ਆ। ਇੱਕ ਤੋਕੜ ਗੱਭਣ ਇਹ ਲਾਸਟ ਵਿੱਚ ਕ੍ਰੋਸ ਅੰਗ ਦੇ ਵਿੱਚ ਆਪਾਂ ਵਹਿੜ ਤੁਹਾਨੂੰ ਦਿਖਾਵਾਂਗੇ। ਗੱਭਣ ਚੈੱਕ ਪਾਸ ਆ, ਬਾਕੀ ਕਿਸੇ ਵੀਰ ਨੇ ਆਪ ਖਰੀਦਣੀ ਆ, ਤੁਸੀਂ ਆਪਣਾ ਡਾਕਟਰ ਸਾਹਿਬ ਨਾਲ ਲਿਆ ਕੇ ਤਸੱਲੀ ਜਿਹੜੀ ਆ ਉਹ ਕਰ ਸਕਦੇ ਜੇ, ਚੈੱਕ ਪਾਸ ਕਰਵਾ ਸਕਦੇ ਜੀ। ਇਹ ਚਾਰ ਵਹਿੜਾਂ ਜਿਹੜੀਆਂ ਦੋਸਤੋ ਅੱਜ ਤੁਹਾਨੂੰ ਇਸ ਘਰੋਂ ਆਪਾਂ ਦਿਖਾ ਦਾਂਗੇ, ਠੀਕ ਆ ਜੀ। ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਬਾਕੀ ਦੋ ਟਰੈਕਟਰ ਦਿਖਾ ਦਾਂਗੇ। ਇੱਕ ਫੋਰਡ ਦੇ ਵਿੱਚ ਆ, ਫੋਰਡ ਦੇ ਵਿੱਚ ਟਰੈਕਟਰ ਹੈਗਾ ਫੋਰਡ, ਇੱਕ ਅੱਠ ਸੌ ਪਚਵੰਜਾ ਟਰੈਕਟਰ ਆ ਪੁਰਾਣੀ ਸ਼ੋਅ ਵਾਲਾ। ਇੱਕ ਟਰਾਲੀ ਦੋਸਤੋ ਦਿਖਾਵਾਂਗੇ ਗਿਆਰਾਂ ਫੁੱਟੀ ਆ, ਠੀਕ ਆ ਜੀ, ਜਾਲੀ ਬੈੱਡ ਲੱਗਾ ਹੋਇਆ ਨਾਲ ਪ੍ਰੋਪਰ। ਸੋ ਕਿਸੇ ਵੀਰ ਨੇ ਤੂੜੀ ਵਾਲੇ ਰੀਪਰ ਦੇ ਨਾਲ ਦੋਸਤੋ ਕਿਸੇ ਵੀਰ ਨੂੰ ਲੋੜੀਂਦੀ ਆ, ਚਾਹੀਦੀ ਆ, ਤੇ ਉਹ ਤੁਸੀਂ ਟਰਾਲੀ ਵੀ ਖਰੀਦ ਸਕਦੇ ਜੇ, ਠੀਕ ਆ ਜੀ। ਚਾਹੇ ਕੋਈ ਵੀਰ ਨੇ ਪਰਚੇਜ਼ ਕਰਨੀ ਆ, ਠੀਕ ਆ ਜੀ, ਕੈਸ਼ ਲੈਣੀ ਆ ਤਾਂ ਵੀ ਤੁਸੀਂ ਲੈ ਸਕਦੇ ਜੇ, ਕਿਰਾਏ ਤੇ ਲੈਣੀ ਆ ਉਹ ਵੀ ਤੁਸੀਂ ਲੈ ਸਕਦੇ ਜੇ। ਵੀਰ ਉਹਨਾਂ ਦੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਅੱਜ ਤਰੀਕ ਦੋਸਤੋ ਤੇਰਾਂ ਮਾਰਚ, ਸਮਾਂ ਕੋਈ ਦੁਪਹਿਰ ਦੇ ਬਾਰਾਂ, ਸਾਢੇ ਕੁ ਬਾਰਾਂ ਵਜੇ ਦਾ। ਬਾਕੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸਟਾਰਟ ਕਰ ਦਿੰਦੇ ਆ, ਜਿਹੜੀਆਂ ਤਾਜ਼ੀਆਂ ਸੂਈਆਂ ਵਹਿੜਾਂ, ਸ਼ੁਰੂਆਤ ਆਪਾਂ ਇਹਨਾਂ ਤੋਂ ਕਰ ਲਾਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਵਧੀਆ ਜੀ ਵਧੀਆ।
ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸ ਦਈਏ ਜੀ।
ਨਾਮ ਆ ਜੀ ਆਪਣਾ ਬਿੱਕਰ ਸਿੰਘ।
ਬਿੱਕਰ।
ਹਾਂਜੀ
ਅੱਛਾ ਬਿੱਕਰ ਵੀਰ, ਪਹਿਲਾਂ ਵੀ ਆਪਾਂ ਕਾਫੀ ਚਲੋ ਵੀਡੀਓ ਪਾਈਆਂ ਨੇ ਆਪਣੇ ਘਰੋਂ, ਤੇ ਪਸ਼ੂ ਚਲੋ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ।
ਹਾਂਜੀ ਹਾਂਜੀ। ਆਉਂਦੇ ਰਹਿੰਦੇ ਆਉਂਦੇ ਰਹਿੰਦੇ ਆ ਜੀ।
ਤੇ ਅੱਜ ਆਪਣੇ ਕੋਲ ਜਿੱਦਾਂ ਕਿ ਤੁਸੀਂ ਦੱਸਿਆ ਸੀ ਵੀ ਚਾਰ ਵਹਿੜਾਂ ਵਿਕਾਊ ਆ ਤੇ ਦੋ ਟਰੈਕਟਰ ਨੇ, ਇੱਕ ਟਰਾਲੀ ਆ, ਠੀਕ ਹੈ ਜੀ।
ਹਾਂਜੀ, ਦੋ ਟਰੈਕਟਰ ਇੱਕ ਟਰਾਲੀ ਹੈ ਜੀ। ਹਾਂਜੀ
ਤੇ ਸ਼ੁਰੂਆਤ ਆਪਾਂ ਕਰਾਂਗੇ ਵੀਰ ਜੀ ਪਹਿਲਾਂ ਸੂਈਆਂ ਵਹਿੜਾਂ ਤੋਂ।
ਹਾਂਜੀ।
ਲਓ ਵੀ। ਅੱਛਾ ਵੀਰ ਬਿੱਕਰ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰਦੇ ਆ। ਇਹ ਸੂਈ ਵਹਿੜ ਆ, ਸੂਆ ਕਿੰਨਵਾਂ ਸੂਈ ਹੈ ਵੀਰ?
ਵੀਰ ਜੀ ਪਹਿਲੇ ਸੂਏ ਸੂਈ ਹੈ ਜੀ।
ਪਹਿਲਣ ਵੱਛੀ ਆ।
ਹਾਂਜੀ ਹਾਂਜੀ।
ਅੱਛਾ, ਬੱਚਾ ਮਗਰ ਦੇ ਕੀ ਆ ਗਿਆ?
ਮਗਰ ਵੱਜ ਭਾਜੀ ਉਹ ਵੱਛੀ ਜੇ ਨਾਲ ਉਹਦੇ, ਮਗਰ ਵੀ ਵੱਛੀ ਹੈ ਜੀ।
ਮਗਰ ਵੀ ਵੱਛੀ ਆ। ਲਓ ਦੋਸਤੋ, ਆਪ ਵੀ ਵੱਛੀ ਤੇ ਮਗਰ ਵੀ ਵੱਛੀ। ਆਹ ਕਰੋ ਚੈੱਕ, ਠੀਕ ਆ ਜੀ। ਬਹੁਤ ਖੂਬਸੂਰਤ ਬੱਚਾ ਆ ਲਓ, ਮਗਰ ਵੱਛੀ ਏ, ਬਹੁਤ ਚੰਗੇ ਸੀਮਨ ਦੀ ਵੱਛੀ ਲੱਗਦੀ ਹੈ ਮਗਰ। ਤੇ ਆਪ ਦੋਸਤੋ ਇਹ ਪਹਿਲਾ ਸੂਆ ਸੂਈ ਆ। ਬਾਕੀ ਇੱਕ ਵਾਰੀ ਤੁਹਾਨੂੰ ਥਣਾਂ ਤੋਂ ਆਪਾਂ ਜ਼ਰੂਰ ਨੇੜੇ ਤੋਂ ਦਿਖਾ ਦਈਏ। ਆਹ ਲਓ,
ਅੱਜ ਪੰਜਵਾਂ ਪੰਜਵਾਂ ਕੁ ਦਿਨ ਜੇ ਇਹਨੂੰ ਸੂਈ ਨੂੰ, ਪੰਜਵਾਂ ਛੇਵਾਂ।
ਅੱਜ ਪੰਜਾਂ ਕੁ ਦਿਨਾਂ ਦੀ ਆ।
ਹਾਂਜੀ ਹਾਂਜੀ।
ਅੱਜ ਪੰਜਾਂ ਕੁ ਦਿਨਾਂ ਦਾ ਭਰਾਵੋ ਸਮਾਂ ਹੋ ਗਿਆ ਸੂਈ ਨੂੰ। ਬਾਕੀ ਵਿਰਲਾਂ ਵੁਰਲਾਂ ਵੇਖ ਕੇ ਤੁਸੀਂ ਆ ਚੈੱਕ ਕਰੋ ਮੇਰਾ ਵੀਰ, ਬਹੁਤ ਸੋਹਣੀਆਂ ਵਿਰਲਾਂ ਨੇ, ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਠੀਕ ਆ।
ਅੱਛਾ ਬਿੱਕਰ ਵੀਰ, ਮੰਨ ਲਓ ਵੀ ਚਲੋ ਹੱਥੀਂ ਚਵਾਈ ਵਾਲਾ ਥਣ ਲੱਗਾ, ਬਹੁਤ ਸੌਖੇ ਤਰੀਕੇ ਨਾਲ ਚੋਈ ਜਾਂਦੀ ਹੋਊਗੀ।
ਹਾਂਜੀ ਹਾਂਜੀ।
ਠੀਕ ਆ। ਦੁੱਧ ਹੁਣ ਕਿੰਨੇ ਕੁ ਤੇ ਆ ਗਈ ਪੰਜਾਂ ਛੇਆਂ ਦਿਨਾਂ ਦੀ ਸੂਈ?
ਭਾਜੀ ਇਹ ਬਾਰਾਂ ਕੁ ਲੀਟਰ ਆ ਇਸ ਟਾਈਮ ਮੇਰੇ ਥੱਲੇ ਤਿਆਰ ਆ।
ਬਾਰਾਂ ਕੁ ਲੀਟਰ।
ਹਾਂਜੀ, ਕੰਡੇ ਵਾਲਾ।
ਠੀਕ ਹੈ ਜੀ,
ਹਾਂਜੀ, ਬਾਰਾਂ ਲੀਟਰ ਆਪਾਂ ਚਵਾ ਕੇ ਦਵਾਂਗੇ ਦੋਵੇਂ ਟਾਈਮ।
ਠੀਕ ਹੈ। ਵੱਛੀ ਪਹਿਲਾਂ ਨਾ ਬੰਗਾ ਬੁੰਗਾ ਪਾ ਲੈਂਦੇ ਆ।
ਹਾਂਜੀ, ਵੰਗਾ ਪਾ ਕੇ ਬਾਅਦਾਂ ਨਹੀਂ ਕੋਈ ਗੱਲ, ਜਿੱਦਾਂ ਮਰਜ਼ੀ ਦੋਵਾਂ ਹੱਥਾਂ ਨਾਲ ਚੋਈ ਜਾਓ, ਮਾਸਾ ਨਹੀਂ ਭੁੜਕਦੀ।
ਠੀਕ ਹੈ ਜੀ, ਠੀਕ ਹੈ ਜੀ।
ਬੱਚੇ ਨੂੰ ਅੱਗੇ ਬੰਨ ਲਈਦਾ ਦੁੱਧ ਪਿਆ ਕੇ ਨਾ।
ਲਓ ਦੋਸਤੋ, ਬੱਚੇ ਨੂੰ ਵੀਰਾਂ ਦਾ ਵੀ ਅੱਗੇ ਬੰਨ ਲਈਦਾ ਜਿਵੇਂ ਪਹਿਲਣ ਵੱਛੀ ਆ, ਮਗਰ ਵੀ ਵੱਛੀ ਬਹੁਤ ਖੂਬਸੂਰਤ। ਬੱਚਾ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆਪਾਂ, ਠੀਕ ਹੈ ਜੀ। ਤੇ ਬਾਰਾਂ ਕਿਲੋ ਇਸ ਵੈੜ ਦੇ ਥੱਲੇ ਹੁਣ ਦੁੱਧ ਜਿਹੜਾ ਹਾਜ਼ਰ ਆ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ। ਇਹਨੂੰ ਬਿੱਕਰ ਵੀਰ ਲਿਆ ਖੋਲ ਕੇ ਤੋੜ ਕੇ ਦਿਖਾ ਦਈਏ। ਤੇ ਮੈਨੂੰ ਲੱਗਦਾ ਮੂੰਹੋਂ ਦੰਦੀ ਵੀ ਅਜੇ ਦੰਦਾਂ 'ਚ ਹੀ ਹੋਊਗੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਉਹ ਦੋਸਤੋ, ਹੋ ਸਕਿਆ ਤਾਂ ਆਪਾਂ ਤੁਹਾਨੂੰ ਦੰਦੋਂ ਵੀ ਚੈੱਕ ਕਰਾ ਦਾਂਗੇ। ਲਵੀ ਜੀ ਵੱਛੀ ਆ ਤੇ ਪਹਿਲਾ ਸੂਆ ਸੂਈ ਆ, ਥਣਾਂ ਥੁਣਾਂ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ ਕਰਮਾਂ ਵਾਲੀ। ਤੇ ਆਹ ਲੇਵਾ ਵੇਖ ਕੇ ਤੁਸੀਂ ਚੈੱਕ ਕਰੋ, ਲੇਵਟੀ ਕਾਫੀ ਸੋਹਣੀ, ਠੀਕ ਆ। ਬਾਕੀ ਆਪਣਾ ਟਾਈਮ ਤੋਂ ਟਾਈਮ ਜਿਹੜਾ ਦੋਸਤੋ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਜੇ। ਬਿੱਕਰ ਵੀਰ ਮਾੜਾ ਜਿਹਾ ਆਪਾਂ ਨਾ ਚਲੋ ਖੁਰਲੀ ਤੇ ਲਿਜਾ ਕੇ ਉੱਥੇ ਮੂੰਹ ਫੜ ਕੇ ਇੱਕ ਵਾਰੀ ਵੀਰਾਂ ਨੂੰ ਚੈੱਕ ਕਰਾ ਦਾਂਗੇ ਵੀ ਦੋਂਦੀ ਚੌਕੀ ਆ ਜਾਂ ਛਿੱਗੀ ਆ, ਕੀ ਵੀ ਹੋਇਆ।
ਇਹ ਛਿੱਗੀ ਜੇ।
ਛਿੱਗੀ ਆ, ਚੈੱਕ ਕਰੀ ਆਪਾਂ ਹੈ।
ਹਾਂਜੀ ਹਾਂਜੀ, ਚੈੱਕ ਕਰਾ ਦੇ।
ਠੀਕ ਹੈ ਜੀ, ਛਿੱਗੀ ਆ, ਲੈ ਜੀ ਵਿਖਾ ਦਿੰਨੇ ਆ। ਲਓ ਵੀ ਕੰਨੀ ਵਾਲੇ ਦੰਦ ਆ ਜਿਹੜੇ ਦੋਸਤੋ ਹਜੇ ਆ ਵੇਖੋ ਤੁਸੀਂ, ਠੀਕ ਆ। ਛਿੱਗੀ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਲੈ ਜੀ, ਠੀਕ ਹੈ ਜੀ। ਲਓ ਦੋਸਤੋ, ਵੱਛੀ ਚੰਗੀ ਆ, ਬਾਕੀ ਥਣਾ ਥੁਣਾ ਦੀ ਬਹੁਤ ਜ਼ਿਆਦਾ ਸਫਾਈ ਹੈ ਕਰਮਾਂ ਵਾਲੀ ਦੀ, ਤੇ ਪਸੰਦ ਆਊਗੀ ਤੁਹਾਨੂੰ। ਆ ਲਓ, ਆ ਲਓ। ਅੱਛਾ ਬਿੱਕਰ ਵੀਰੇ, ਕੀ ਮੁੱਲ ਕਰਦੇ ਦਾ ਲੈਣ ਦੇਣ?
ਭਾਜੀ ਬਤਾਲੀ ਹਜ਼ਾਰ ਕਰ ਦਾਂਗੇ ਪੂਰਾ।
ਬਤਾਲੀ ਹਜ਼ਾਰ ਵਿੱਚੋਂ ਛੋਟ ਜੱਪੇ
ਹਾਂਜੀ, ਵਿੱਚੋਂ ਨਹੀਂ, ਮਾਨਤਾ ਨਹੀਂ ਕਰਾਂਗੇ ਭਾਜੀ ਥੋੜਾ ਬਹੁਤ।
ਬਤਾਲੀ ਚੋਂ।
ਹਾਂਜੀ
ਠੀਕ ਹੈ ਜੀ। ਲਓ ਵੀ ਭਰਾਵੋ, ਬਤਾਲੀ ਹਜ਼ਾਰ ਦੇ ਵਿੱਚੋਂ ਮਾਨ ਤਾਂ ਨਹੀਂ ਹੋਊਗਾ। ਬਾਕੀ ਵੱਛੀ ਤੁਸੀਂ ਵੇਖ ਲਈ ਆ, ਚੰਗੀ ਆ, ਸਾਫ ਸੁਥਰੀ ਆ ਕਰਮਾਂ ਵਾਲੀ, ਵਿਰਲਾਂ ਬੁਰਲਾਂ ਸੋਹਣੀਆਂ ਥਣਾਂ ਦੇ ਵਿੱਚ, ਤੇ ਮਗਰ ਵੀ ਵੱਛੀ ਆ, ਠੀਕ ਆ। ਇਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੀ। ਤੇ ਅਗਲੇ ਦੂਜੇ ਨੰਬਰ ਤੇ ਵੀਰ ਬਿੱਕਰ ਆ ਗਈ ਆਪਣੇ ਕੋਲ ਵੈੜ, ਇਹਦਾ ਸੂਆ ਕਿੰਨਾ ਜੀ?
ਹਾਂਜੀ। ਇਹ ਭਾਜੀ ਦੂਜੇ ਸੂਏ ਸੂਈ ਜੀ ਇਸ ਟਾਈਮ।
ਦੂਜਾ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਕੋਈ ਗਿਆਰਾਂ ਮੰਨ ਲਏ, ਬਾਰਾਂ ਮੰਨ ਲਏ।
ਗਿਆਰਾਂ ਬਾਰਾਂ ਕੁ ਦਿਨਾਂ ਦੀ।
ਹਾਂਜੀ, ਮਗਰ ਇਹਦੇ ਮਗਰ ਉਹ ਬੱਚਾ ਜੀ।
ਇਹਦੇ ਮਗਰ ਬੱਚਾ ਕੀ ਆ? ਮਗਰ ਬੱਚਾ ਆ ਗਿਆ। ਲਓ ਦੋਸਤੋ, ਇੱਕ ਵਾਰ ਬੱਚਾ ਤੁਸੀਂ ਆ ਵੇਖ ਲਓ, ਆਹ ਮਗਰ ਬੱਚਾ ਮੇਲ ਕਾਫ ਆਹ ਲਓ ਜੀ, ਠੀਕ ਆ।
ਹਾਂਜੀ
ਬਾਰਾਂ ਦਿਨਾਂ ਦੀ ਸੂਈ ਹੈ ਵੀਰ, ਦੂਜਾ ਸੂਆ, ਤੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਹੈ?
ਹਾਂਜੀ ਹਾਂਜੀ। ਦੁੱਧ ਇਸ ਟਾਈਮ ਇਹਦੇ ਥੱਲੇ ਤੇਰਾਂ ਕੁ ਲੀਟਰ, ਆਪਾਂ ਬਾਰਾਂ ਹੀ ਆਖ ਕੇ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੇਰਾਂ ਕੁ ਲੀਟਰ ਦੁੱਧ ਹੈਗਾ, ਪਰ ਬਾਰਾਂ ਮੰਨ ਕੇ।
ਇਹਨੂੰ ਕੋਈ ਜੂੜ ਨਹੀਂ ਜੇ ਪਾਈਦਾ, ਇਦਾਂ ਹੀ ਜਿੱਦਾਂ ਮਰਜ਼ੀ ਆਵੇ।
ਅੱਛਾ, ਇਸੇ ਤਰ੍ਹਾਂ ਹੀ ਲੈ ਵੀ ਠੰਡੀ ਧੀਰੀ ਆ ਫਿਰ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਲਓ ਜੀ, ਸੀਲ ਸਲਾਗਾ ਭਰਾਵੋ, ਤੇ ਕੋਈ ਵੰਗਾ ਕੋਈ ਰੱਸੀ ਨਿਆਣਾ ਜੂੜ ਪਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਇਸੇ ਤਰ੍ਹਾਂ ਬਹਿ ਕੇ ਮੇਰਾ ਵੀਰ ਕੋਈ ਚੋ ਸਕਦਾ। ਤੇਰਾਂ ਕਿਲੋ ਬਾਰਾਂ ਕਿਲੋ ਪੂਰਾ ਕੋਈ ਵੀਰ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਬਾਰਾਂ ਕਿਲੋ ਦੀ, ਠੀਕ ਹੈ ਜੀ, ਸਹੀ ਬਿਆਨਾ ਕਰ ਸਕਦੇ ਜੀ। ਤੇ ਥਣ ਤੁਹਾਨੂੰ ਤੁਸੀਂ ਵੇਖ ਲਓ ਸਾਹਮਣੇ, ਤੇ ਬਾਕੀ ਚੋਣ ਚਣ ਅਗਲੇ ਪਿਛਲੇ ਥਣਾਂ ਤੱਕ ਬਰਾਬਰ ਅਗਲੇ ਪਿਛਲੇ ਥਣਾਂ ਦਾ।
ਬਿਲਕੁਲ ਬਿਲਕੁਲ ਓਕੇ ਭਾਜੀ ਐ। ਹਾਂਜੀ ਹਾਂਜੀ।
ਠੀਕ ਹੈ ਜੀ। ਲਿਆਓ ਵੀਰ ਬਿੱਕਰ ਵੀ ਖੋਲ ਕੇ ਤੋਰ ਦਈਏ। ਲਓ ਵੀ ਭਰਾਵੋ, ਇਹ ਦੂਜੇ ਨੰਬਰ ਤੇ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤਾਜ਼ੇ ਸੂਏ ਪਸ਼ੂ ਆ ਜਿਹੜੇ ਸਟਾਰਟਿੰਗ ਤੋਂ ਪਹਿਲੇ ਤੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਮਗਰ ਦੇ ਵੱਛਾ ਮੇਲ ਕਾਫ, ਸੋ ਚੋਣ ਚਾਣ ਇੱਕ ਨੰਬਰ ਆ। ਬਾਰਾਂ ਕਿਲੋ ਦੀ ਤਸੱਲੀ ਤੇ ਕੋਈ ਵੀਰ ਆਪਦਾ ਬਿਆਨਾ ਸਾਈ ਕਰ ਸਕਦਾ, ਠੀਕ ਹੈ।
ਆ ਲਓ, ਕੱਦ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਕੱਦ ਮੀਡੀਅਮ ਦੇ ਵਿੱਚ, ਬੇਲ ਬੂਲ ਦੀ ਚੰਗੀ ਸਪੈਸ਼ਲ ਆ। ਹਾਂਜੀ, ਮੋੜ ਦਿਓ ਜੀ। ਲਓ ਵੀ ਭਰਾਵੋ, ਵੈੜ ਚੰਗੀ ਆ, ਠੀਕ ਆ ਜੀ। ਸੋ ਜ਼ਿਆਦਾ ਨਹੀਂ ਕਹਿੰਦੇ, ਚਲੋ ਇੱਥੇ ਤੱਕ ਬੇਕਰ ਕੋਈ ਬਾਰਾਂ ਤੇਰਾਂ ਲੀਟਰ ਇੱਥੇ ਤੱਕ ਨਾਰਮਲ ਚਵਾਉਂਦੀ ਰਹੂਗੀ, ਇੰਨਾ ਹੀ ਚਵਾਉਂਦੀ ਰਵੇ ਤਾਂ ਬਹੁਤ ਵਧੀਆ।
ਹਾਂਜੀ ਹਾਂਜੀ ਬਿਲਕੁਲ ਹੈਗਾ। ਹਾਂਜੀ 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 ਰੇਟ ਭਾਜੀ ਭਾਵੇਂ ਪੰਤਾਲੀ ਕਰ ਲਈਏ, ਪਰ ਇਹ ਵੀ ਬਤਾਲੀ ਤੱਕ ਆਪਾਂ ਕਰ ਦਾਂਗੇ ਪੂਰੀ।
ਤੇ ਰੇਟ ਇਹਦਾ ਕੀ ਰਹੂਗਾ? ਮਤਲਬ ਕਿ ਲੈਣ ਦੇਣ ਇਹਦਾ ਵੀ ਬਤਾਲੀ ਕੁ ਤੱਕ ਦੇ ਦਾਂਗੇ।
ਬਤਾਲੀ ਹਜ਼ਾਰ ਹੀ ਇਹਦਾ ਵੀ। ਹਾਂਜੀ
ਲਓ ਵੀ ਭਰਾਵੋ, ਬਤਾਲੀ ਹਜ਼ਾਰ ਤੱਕ ਤੁਹਾਨੂੰ ਇਹ ਵੈੜ ਮਿਲ ਜੂਗੀ। ਬਾਕੀ ਚੋ ਕੇ ਕੋਈ ਵੀਰ ਆਪਣੀ ਨਰਕ ਪਰਖ ਕਰ ਸਕਦਾ, ਕੋਈ ਇਹ ਨਹੀਂ ਗੱਲ ਹੈਗੀ ਕਿ ਵੀ ਆਨਲਾਈਨ ਸੌਦਾ ਤੁਸੀਂ ਬਥੇਰੇ ਕਰਦੇ ਹੋ ਤੇ ਘਰੇ ਨਾ ਆਇਆ ਜਾਵੇ। ਘਰੇ ਆਣ ਕੇ ਪਹਿਲ ਜ਼ਰੂਰ ਦੇ ਲਿਆ ਕਰੋ ਵੀ ਘਰ ਪਹੁੰਚਿਆ ਕਰੀਏ, ਠੀਕ ਆ। ਆਪਣੀ ਤਸੱਲੀ ਕਰ ਲਿਆ ਕਰੋ। ਜਿੰਨਾ ਦੁੱਧ ਦੋਸਤੋ ਦੱਸਿਆ ਜਾਂਦਾ ਤੁਹਾਨੂੰ ਓਨਰ ਦੇ ਦੁਆਰਾ, ਉਹਨੇ ਆਪਣੀ ਨਰਕ ਪਰਖਾ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਸੋ ਥਾਣਾ ਥੂਣਾ ਇੱਕ ਵਾਰੀ ਤੁਸੀਂ ਪੂਰੀ ਤਸੱਲੀ ਨਾਲ ਵੇਖ ਲਓ ਤੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਿਲਕੁਲ ਬਰਾਬਰ ਥਾਣਾ ਇੱਕੋ ਜੇ। ਸੋ ਬਾਰਾਂ ਕਿਲੋ ਦੁੱਧ ਤੇ ਬਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ
ਅੱਛਾ, ਤੇ ਵੀਰ ਬਿੱਕਰ ਕੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆਹ ਵੈੜ ਆ ਗਈ ਭਰਾ,
ਹਾਂਜੀ ਇਹ ਵੀਰ ਜੀ ਖੜਦੀ ਕੋਈ ਪੰਜ ਸੱਤ ਦਿਨ ਖੜਦੀ ਜੀ।
ਪੰਜ ਸੱਤ ਦਿਨ ਲੈ ਜੂ ਹਜੇ।
ਹਾਂਜੀ ਹਾਂਜੀ
ਤੇ ਇਹ ਸੂਆ ਅੱਗੇ ਕਿੰਨਵਾਂ ਸੁੰਦੀ ਫਿਰ?
ਇਹ ਵੀਰ ਜੀ ਉਹਨਾਂ ਨੇ ਦੂਜਾ ਹੀ ਆਖਿਆ, ਬਾਕੀ ਤੁਸੀਂ ਤੀਜਾ ਵੀ ਮੰਨ ਸਕਦੇ ਜੀ, ਜਿੰਨਾ ਕੁ ਲੈਂਦੇ ਤੀਜਾ ਵੀ ਹੋ ਸਕਦਾ।
ਮਤਲਬ ਕਿ ਦੂਜਾ ਵੀ ਹੋ ਸਕਦੀ ਆ, ਤੀਜਾ ਵੀ ਹੋ ਸਕਦੀ ਆ।
ਇਹ ਵੀ ਛੇ ਦੰਦ ਹੀ ਜੇ ਮੂੰਹ।
ਛਿੱਗੀ ਆ ਮੂੰਹੋਂ, ਠੀਕ ਆ।
ਹਾਂਜੀ, ਚੈੱਕ ਇਹ ਚੈੱਕ ਕਰਾ ਦਿੰਦੇ ਹਾਂ।
ਜੇ ਤਾਂ ਛਿੱਗੀ ਆ ਚਲੋ ਫਿਰ ਤਾਂ ਦੂਜਾ ਵੀ ਹੋ ਸਕਦੀ ਹੈ। ਹਾਂ, ਕੋਈ ਗੱਲ ਨਹੀਂ, ਜ਼ਰੂਰ ਜੀ। ਲਓ ਜੀ, ਕੰਨੀ ਵਾਲੇ ਦਾ ਦੰਦ ਇਹ ਦੋਸਤੋ ਬਰਾਬਰ ਕਰਦੀ ਪਈ ਆ ਕਰਮਾਂ ਵਾਲੀ। ਸੋ ਦੂਜਾ ਸੂਆ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਵੀ ਦੂਜਾ ਸੂਆ ਵੀ ਸੂਣ ਵਾਲੀ ਆ। ਤੇ ਇੱਕ ਰੰਗ ਬਿਲਕੁਲ ਕਾਲੀ ਆ, ਬਲੈਕ ਰੰਗ ਦੇ ਵਿੱਚ ਆ, ਹਵਾਨਾ ਠੰਡੀ ਆ ਪੂਰੀ ਹੈ।
ਇਹ ਵੀ ਬਿਲਕੁਲ ਸੀਲ ਜੀ, ਇੱਧਰ ਰੱਖੋ। ਹਾਂਜੀ ਹਾਂਜੀ ਇੱਦਾਂ ਜਿੱਦਾਂ ਮਰਜ਼ੀ ਬਹਿ ਜਾਓ,
ਲੈ ਵੀ ਆਹ ਕਰੋ ਦੋਸਤੋ ਚੈੱਕ, ਠੀਕ ਹੈ।
ਕੋਈ ਵੰਗਾ ਨਹੀਂ।
ਸੋ ਠੰਡੀ ਧੀਰੀ ਆ ਕਰਮਾਂ ਵਾਲੀ, ਸੀਲ ਸਲਾਗਾ, ਜਿੱਦਾਂ ਮਰਜ਼ੀ ਇਹੋ ਜਿਹੇ ਪਸ਼ੂ ਦੀ ਬਿਨਾਂ ਵੰਗੇ ਤੋਂ ਕੋਈ ਜਵਾਕ ਬਹਿ ਕੇ ਵੀ ਚੋ ਕੇ ਤਸੱਲੀ ਕਰ ਸਕਦਾ ਹਨਾ।
ਹਾਂਜੀ,
ਤੇ ਅੱਛਾ, ਤੇ ਦਿਨ ਲੈਂਦੀ ਪੰਜ ਛੇ ਪੰਜ ਛੇ ਸੱਤ, ਮਤਲਬ ਕਿ ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਪੰਜ ਛੇ ਇੰਨੇ ਕੁ ਕਰਦੀ ਹੈ ਭਾਜੀ, ਹਫ਼ਤੇ ਦੇ ਅੰਦਰ ਅੰਦਰ ਸੂਪ।
ਲੈ ਵੀਰ ਬਿੱਕਰ, ਇਹ ਵੀ ਖੋਲ ਕੇ ਵੀਰ ਤੋਰ ਦਈਏ ਲੰਮਾ। ਲਓ ਦੋਸਤੋ, ਇਹ ਗੱਬਣ ਵੈੜ ਆ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ, ਠੀਕ ਆ। ਤੇ ਵੈੜ ਇਹ ਵੀ ਚੰਗੀ ਆ, ਬਾਕੀ ਜੰਮੀ ਪਲੀ ਪੂਰੀ ਆ ਕਰਮਾਂ ਵਾਲੀ, ਜਿੰਨੇ ਵੀ ਆ ਸੰਭੀ ਸੁੰਭੀ ਆ, ਠੀਕ ਆ। ਵੇਖ ਕੇ ਤੁਸੀਂ ਚੈੱਕ ਕਰ ਸਕਦੇ ਜੇ, ਭਾਰਾ ਪੇਟ, ਵਜਨ ਲੋਡ ਪੂਰਾ, ਤੇ ਕੱਦ ਵੀ ਮੀਡੀਅਮ ਹਾਈਟ ਤੋਂ ਉੱਚੀ ਹਾਈਟ ਮੰਨ ਕੇ ਆਪਾਂ ਸੌਦਾ ਕਰ ਸਕਦੇ ਆ। ਮੀਡੀਅਮ ਤੋਂ ਉੱਚੀ ਹਾਈਟ ਆ ਥੋੜੀ ਜਿਹੀ, ਠੀਕ ਆ। ਥਣ ਭਾਂਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ, ਮੋਟਾ ਥਾਣਾ ਗੁੱਲ ਆ ਲਓ।
ਲਓ ਦੋਸਤੋ, ਲੇਵਾ ਲੂਆ ਬਹੁਤ ਸੋਹਣਾ, ਜੇਕਰ ਪੰਜ ਛੇ ਦਿਨ ਕੱਢ ਗਈ ਨਾ ਕਰਮਾਂ ਵਾਲੀ, ਲੇਵੇ ਹੋਰ ਦੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਸੋਹਣਾ ਵਿਖਾਲਾ ਹੋਰ ਤਿਆਰ ਕਰ ਲੂਗੀ। ਤੇ ਵੈਸੇ ਹੋ ਸਕਦਾ ਸਫ਼ਰ 'ਚ ਜਾਂਦਿਆਂ ਪਸ਼ੂ ਦੋ ਤਿੰਨਾਂ ਦਿਨਾਂ ਬਾਅਦ ਹੀ ਸੂਪੇ। ਤਿਆਰੀ ਆਲਮੋਸਟ ਕੰਪਲੀਟ ਆ। ਵੈਸੇ ਮੈਂ ਇੱਕ ਸਾਈਡ ਤੋਂ ਇੱਕ ਵਾਰ ਤੁਹਾਨੂੰ ਥਣ ਥੁਣਾ ਦਿਖਾ ਦੇਗੇ ਵੀ ਠੰਡੀ ਧੀਰੀ ਸੀਲ ਸਲੱਗ ਪਾਉਣਾ, ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਵੀ ਤੁਸੀਂ ਹੱਥ ਲਾ ਕੇ ਤਸੱਲੀ ਕਰੀ ਜਾ ਸਕਦੇ ਜੇ। ਆਹ ਦੇਖੋ ਮੇਰਾ ਭਰਾ। ਤੇ ਬਿੱਕਰ ਵੀਰ, ਇਹ ਗੱਭਣ ਵੈੜ ਆ, ਚਲੋ ਇਹਦਾ ਮੁੱਲ ਫਿਰ ਕੀ ਕਰਦੇ, ਮੁੱਲ ਬੜੀ ਕੀ ਆ?
ਹਾਂਜੀ। ਮੰਗਣ ਨੂੰ ਭਾਜੀ ਭਾਵੇਂ ਪਚਵੰਜਾ ਕਰ ਲਈਏ, ਬਵੰਜਾ ਹਜ਼ਾਰ ਦੀ ਛੱਡ ਦੇਵਾਂਗੇ।
ਬਵੰਜਾ ਦੀ ਵੀ ਯੈਸ ਨੋ ਵਾਲੇ ਕੰਮ ਹੀ ਆ।
ਹਾਂਜੀ। ਯੈਸ ਨੋ ਵਾਲਾ ਹੀ ਭਾਜੀ।
ਠੀਕ ਹੈ ਜੀ, ਕੋਈ ਗੁੰਜਾਇਸ਼ ਹੋਈ ਮਾਨਤਾਨ ਕਰ ਦਿਓ, ਕਰ ਦਿਓ ਕਿਸੇ ਭੈਣ ਭਰਾ ਆਏ ਦਾ।
ਹਾਂਜੀ। ਮਾਨਤਾਨ ਮਾਨਤਾਨ ਕਰ ਦਾਂਗੇ ਜੀ। ਹਾਂਜੀ ਹਾਂਜੀ।
ਲਓ ਦੋਸਤੋ, ਇਹ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਬਵੰਜਾ ਹਜ਼ਾਰ ਦੇ ਦਿੱਤੀ ਜਾਊਗੀ, ਵਿੱਚੋਂ ਮੌਕੇ ਤੇ ਕੋਈ ਬਣਦਾ ਸਰਦਾ ਛੋੜ ਛੱਪਾ ਕੀਤਾ ਜਾਊਗਾ। ਠੀਕ ਹੈ ਜੀ। ਤੇ ਦੰਦਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ ਵੀ ਕੰਨੀ ਵਾਲੇ ਹਜੇ ਬਰਾਬਰ ਨਹੀਂ ਚੱਕੇ ਕਰਮਾਂ ਵਾਲੀ ਨੇ। ਬਾਕੀ ਕੱਦ ਸੋਹਣਾ ਤੇ ਚੰਗੀ ਉਮੀਦ ਕਰ ਸਕਦੇ ਆ। ਟਿੱਪਣ ਤੁੱਪਣ ਆਪਣੀ ਤਸੱਲੀ ਕਰ ਲਿਓ, ਇੱਕ ਨੰਬਰ ਅੱਗੋਂ ਆਪਣੀ ਤਸੱਲੀ ਕਰਕੇ ਲੈ ਕੇ ਆਏ ਨੇ ਵੀਰ ਹੋਣੀ। ਅੱਛਾ ਬਿੱਕਰ, ਇੱਕ ਆਪਣੇ ਕੋਲ ਵੀਰ ਜਿਹੜੀ ਇਹ ਚੌਥੇ ਨੰਬਰ ਤੇ ਆ ਵੈੜ ਕਰਾਓ ਸਾ।
ਇਹ ਭਾਜੀ ਸਾਢੇ ਚਾਰ ਪੰਜ ਮਹੀਨਿਆਂ ਦੀ ਗੱਭਣ ਆ।
ਅੱਛਾ,
ਕੋਈ ਵੀ ਵੀਰ ਆਉਂਦਾ, ਆਪਦੀ ਤਸੱਲੀ ਕਰਕੇ ਡਾਕਟਰ ਲਿਆ ਕੇ ਚੈੱਕ ਕਰਾ ਕੇ ਖੜੇ।
ਸਾਢੇ ਚਾਰ ਪੰਜਾਂ ਕੁ ਮਹੀਨਿਆਂ ਦੀ
ਹਾਂਜੀ ਹਾਂਜੀ, ਤੁਸੀਂ ਚਾਰਾਂ ਸਾਢੇ ਚਾਰ ਦੀ ਮੰਨੋ।
ਤੇ ਸਾਢੇ ਕੁ ਚੌਂ ਦੀ ਮੰਨ ਲਈਏ, ਤੇ
ਹਾਂਜੀ ਹਾਂਜੀ। ਤੇ ਦੁੱਧ ਇਹਦੇ ਥੱਲੇ ਮਸਾਂ ਦੋ ਢਾਈ ਲੀਟਰ ਹੀ ਇਸ ਟਾਈਮ।
ਦੋ ਢਾਈ ਕੁ ਇੱਕ ਦੁਪਹਿਰ ਹੀ ਮਿਲਦੀ ਇੱਕ ਟਾਈਮ।
ਹਾਂਜੀ ਹਾਂਜੀ, ਭਾਵੇਂ ਨਹੀਂ, ਦੋਵੇਂ ਟਾਈਮ ਹੀ ਅਸੀਂ ਚੋ ਲੈਂਦੇ ਆ, ਖਲ ਪਾ ਕੇ ਨਾ ਅੱਗੇ ਜੂੜ ਪਾ ਕੇ।
ਅੱਛਾ ਅੱਛਾ ਅੱਛਾ, ਮਤਲਬ ਕਿਲੋ ਡੇਢ ਡੇਢ ਕਿਲੋ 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 ਕੱਢਦੀ ਆ ਦੁੱਧ।
ਕੱਢ ਦਿੰਦੀ, ਕੱਢ ਦਿੰਦੀ ਆ।
ਲਓ ਵੀ ਦੋਸਤੋ, ਕਿਲੋ ਡੇਢ ਡੇਢ ਕਿਲੋ ਇੱਕ ਇੱਕ ਡੰਗ ਦਾ ਦੁੱਧ, ਕੋਈ ਢਾਈ ਦੋ ਢਾਈ ਦੋ ਢਾਈ ਤੇ ਚੱਲਣ ਡਈ ਆ। ਤੇ ਦੋਵੇਂ ਟਾਈਮ ਵੀਰਾਂ ਦਾ ਵੀ ਆਪਾਂ ਚੋ ਲੈਂਦੇ ਆ। ਤੇ ਇਸੇ ਤਰ੍ਹਾਂ ਵੀ ਇਹਨੂੰ ਤਾਂ ਬੰਗਾ ਬੁੰਗਾ ਪਾਉਣ ਦੀ ਵੀ ਲੋੜ ਨਹੀਂ ਪਾਈ ਦਾ।
ਨਹੀਂ, ਮੰਗਾ ਪਾਈਦਾ ਇਹਨਾਂ। ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ ਚਾਰ ਸਾਢੇ ਚਾਰ ਸਾਢੇ ਕੁ ਚਾਰ ਮਹੀਨੇ ਆੜੀਆ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਸਾਢੇ ਕੁ ਚੌਂ ਮਹੀਨਿਆਂ ਦੀ ਗੱਭਣ ਆ।
ਕੋਈ ਵੀ ਵੀਰ ਆਉਂਦਾ, ਆਪਣੀ ਚੈੱਕ ਕਰਾ ਕੇ ਖੜੇ ਡਾਕਟਰ ਤੋਂ ਲਿਆ ਕੇ।
ਅੱਛਾ ਬਿੱਕਰ ਭਾਈ, ਆਪਾਂ ਜਦੋਂ ਖਰੀਦੀ ਆ, ਚਲੋ ਆਪਾਂ ਚੈੱਕ ਚੁੱਕ ਕਰਵਾਈ ਆ ਆਪਦੀ?
ਹਾਂਜੀ ਹਾਂਜੀ, ਅਸੀਂ ਚੈੱਕ ਕਰਾ ਕੇ ਤਾਂ ਹੀ ਅੱਗੇ ਸੇਲ ਕਰਨ ਲੱਗੇ ਹਾਂ।
ਆ ਬਿਲਕੁਲ ਜੀ, ਕਈ ਵਾਰ ਅੰਦਾਜ਼ਾ ਹੁੰਦਾ ਨਾ ਵੀ ਪਿੱਛੋਂ ਸਾਨੂੰ ਇੰਨੇ ਦੀ ਕਹਿਤੀ ਹਨਾ, ਆਪਾਂ ਚੈੱਕ ਕਰਵਾਈ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਚੈੱਕ ਕਰਾ ਕੇ ਲਿਆਂਦੀ ਉੱਥੋਂ। ਹਾਂ ਹਾਂਜੀ ਹਾਂਜੀ।
ਲਓ ਦੋਸਤੋ, ਵੀਰ ਉਹਨਾਂ ਨੇ ਚੈੱਕ ਕਰਵਾਈ ਆ। ਅੱਗੇ ਵੀ ਕਿਸੇ ਵੀਰ ਦਾ ਫਰਜ਼ ਬਣਦਾ ਵੀ ਆਪਣੀ ਸਾਈ ਬਿਆਨਾ ਕਰਕੇ ਤੁਸੀਂ ਚੈੱਕ ਕਰਵਾ ਲਓ, ਠੀਕ ਆ।
ਚੈੱਕ ਕਰਾ ਕੇ ਖੜੋ। ਹਾਂਜੀ।
ਤੇ ਕਰਮਾਂ ਲਈ ਅੱਧਾ ਸਮਾਂ ਲੈ ਗਈ ਧੱਕ ਕੇ, ਅੱਧਾ ਸਮਾਂ ਅਜੇ ਬਾਕੀ ਆ ਸੂਣ ਦੇ ਵਿੱਚ, ਤੇ ਕੋਈ ਦੋ ਢਾਈ ਕਿਲੋ ਤੇ ਹੁਣ ਚੱਲਣ ਡਈ ਆ। ਤੇ ਚੋਣ ਚਾਣ ਵੈਸੇ ਚਾਹ ਚਾਰੇ ਥਣ ਚੱਲਦੇ ਆ, ਚਾਰੇ ਥਣ।
ਬਿਲਕੁਲ ਓਕੇ, ਐਨ ਓਕੇ ਬਿਲਕੁਲ।
ਠੀਕ ਆ ਵੀਰ, ਬਿੱਕਰ ਲਿਆ ਕੱਢ ਕੇ ਇਹਨੂੰ ਵੀ। ਲਓ ਦੋਸਤੋ, ਇੱਕ ਨੰਬਰ ਚਵਾਈ ਆ, ਚਾਰੇ ਥਣ ਵਰਦੇ ਚੱਲਦੇ ਪੂਰੇ ਆ। ਦੋ ਢਾਈ ਕਿਲੋ ਦੁੱਧ ਵੀ ਹੈਗਾ, ਇਹ ਤਾਂ ਹੈ ਨਹੀਂਗਾ ਦੋਸਤੋ ਦੁੱਧੋਂ ਡਰਾਈ ਆ ਤੇ ਥਣ ਨਹੀਂ ਚੈੱਕ ਹੋਣੇਗੇ। ਚੈੱਕ ਆਪਣਾ ਤੁਸੀਂ ਥਣ ਕਰ ਸਕਦੇ ਜੇ, ਦੋ ਕਿਲੋ ਢਾਈ ਕਿਲੋ ਭਰਾ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਬਾਕੀ ਹੈ ਵੀ ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ। ਸੋ ਆਪਣਾ ਵੀਰ ਕੋਈ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦੇਣਾ ਵੀ ਕਿਸੇ ਵੀਰ ਨੇ ਖਰੀਦਣੀ ਆ, ਆਪਦਾ ਸਾਈ ਬਿਆਨਾ ਕਰਕੇ ਤੁਸੀਂ ਆਪਣਾ ਡਾਕਟਰ ਨਾਲ ਲਿਆ ਕੇ ਆਪ ਵੀ ਚੈੱਕ ਕਰਵਾ ਸਕਦੇ ਜੀ, ਠੀਕ ਆ। ਤੇ ਜਰਸੀ ਕ੍ਰੋਸ ਦੇ ਵਿੱਚ ਆ ਗਈ ਆ, ਤੇ ਜਰਸੀ ਕ੍ਰੋਸ ਅੰਗ ਦੇ ਵਿੱਚ।
ਲਓ ਵੀ ਭਰਾਵੋ, ਠੀਕ ਆ। ਸੋ ਵੈੜ ਚੰਗੀ ਆ ਦੋਸਤੋ। ਬਾਕੀ ਜਿਹੜੇ ਵੀਰ ਨੇ ਅੱਧਾ ਪਚੱਧਾ ਸਮਾਂ ਕਈ ਵੀਰ ਖਰੀਦਣਾ ਚਾਹੁੰਦੇ ਆ ਵੀ ਅੱਧਾ ਕੁ ਸਮਾਂ ਚਲੋ ਗੱਭਣ ਪਸ਼ੂ ਮਿਲ ਜਾਵੇ ਤਾਂ ਕੋਈ ਦੋ ਢਾਈ ਕਿਲੋ ਦੁੱਧ ਇਹਦੇ ਥੱਲੇ ਹੁਣ ਹੈਗਾ ਤੋਕੜ ਤੇ ਗੱਭਣ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਵੀਰ ਬਿੱਕਰ ਇਹ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਮੰਗਦੇ ਨੇ ਭਾਜੀ ਇਹਦਾ ਬਾਈ ਹਜ਼ਾਰ ਆ, ਪੂਰੇ ਵੀਹ ਦੀ ਕਰ ਦਾਂਗੇ।
ਪੂਰੇ ਵੀਹ ਹਜ਼ਾਰ ਦੀ?
ਹਾਂਜੀ, ਪੂਰੇ ਵੀਹ ਦੀ, ਉਹ 'ਚੋਂ ਮਾਨਤਾਨ ਕਰ ਦਾਂਗੇ ਥੋੜ੍ਹਾ ਬਹੁਤਾ।
ਠੀਕ ਹੈ ਜੀ, ਵੀਹ ਹਜ਼ਾਰ ਚੋਂ ਵੀ।
ਹਾਂਜੀ।
ਲਓ ਦੋਸਤੋ, ਵੀਹ ਹਜ਼ਾਰ ਦੇ ਵਿੱਚੋਂ ਵੀ ਛੋੜ ਛੱਪਾ ਮਾਨਤਾਨ ਹੋ ਜਾਊਗਾ ਵੀਰਾਂ ਦਾ। ਬਾਈ ਹਜ਼ਾਰਾਂ ਦਾ ਮੰਗਦੇ ਆ, ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ। ਬਾਕੀ ਵੇਖ ਲਿਓ ਜਿੱਥੇ ਵੀ ਤੁਹਾਡੀ ਤੈਅ ਬਹਿੰਦੀ ਹੋਈ ਕਿਸੇ ਵੀਰ ਦੀ, ਉੱਥੇ ਕਿ ਤੁਸੀਂ ਗੱਲਬਾਤ ਆਪਣੀ ਵੀਰ ਦੇ ਨਾਲ ਸੈੱਟ ਕਰ ਲਿਓ। ਤੇ ਇਹ ਚਾਰ ਵਹਿੜਾਂ ਦੋਸਤੋ ਆਪਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ ਐਨੀਮਲ ਦੇ ਵਿੱਚ, ਪਸ਼ੂਆਂ ਦੇ ਵਿੱਚ, ਠੀਕ ਆ ਜੀ। ਉਸ ਤੋਂ ਬਾਅਦ ਇੱਕ ਤੁਹਾਨੂੰ ਮੈਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਵੀ ਇੱਕ ਤੁਹਾਨੂੰ ਐਗਰੀਕਲਚਰ ਦੇ ਜਿਹੜੇ ਸੰਦ ਆ ਉਹ ਵੀ ਆਪਾਂ ਦਿਖਾਉਣੇ ਆ। ਦੋ ਟਰੈਕਟਰ ਨੇ, ਇੱਕ ਟਰਾਲੀ ਆ, ਉਹਨਾਂ ਬਾਰੇ ਵੀ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲੈਂਦੇ ਆ। ਸੋ ਇਹ ਪਸ਼ੂ ਆ, ਜਿਹੜੇ ਮੇਰੇ ਵੀਰ ਨੂੰ ਪਸ਼ੂ ਜਿਹੜਾ ਵੀ ਐਨੀਮਲ ਪਸੰਦ ਆਇਆ ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਦਿੱਤੇ ਗਏ ਨੰਬਰਾਂ ਤੇ ਕਰ ਲਿਓ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ ਓਨਰ ਬਿੱਕਰ ਦੇ। ਆਓ ਲੈਂਦੇ ਆ ਹੋਰ ਡਿਟੇਲ। ਅੱਛਾ ਬਿੱਕਰ, ਆਪਣੇ ਕੋਲ ਵੀਰ ਜਿਹੜੇ ਖੇਤੀਬਾੜੀ ਸੰਦ ਆ, ਦੋ ਟਰੈਕਟਰ ਇੱਕ ਟਰਾਲੀ ਆ।
ਹਾਂਜੀ, ਇੱਕ ਇੱਕ ਟਰਾਲੀ ਜੀ।
ਅੱਛਾ, ਜਿਹੜੇ ਟਰੈਕਟਰ ਦੋ ਕਿਹੜੇ ਕਿਹੜੇ? ਅੱਠ ਸੌ ਪਚਵੰਜਾ ਸੀ ਇੱਕ ਦੱਸਿਆ
ਇੱਕ ਅੱਠ ਸੌ ਪਚਵੰਜਾ ਓਲਡ ਮਾਡਲ ਆ, ਪੁਰਾਣਾ ਮਾਡਲ, ਇੱਕ ਛੱਤੀ ਦਾ ਫੋਰਡ।
ਆ ਪੁਰਾਣਾ ਮਾਡਲ ਛੱਤੀ ਦਸ, ਤੇ ਜਿਹੜਾ ਛੱਤੀ ਦਸ ਉਹ ਕਿੰਨਾ ਮਾਡਲ ਹੈ?
ਹਾਂਜੀ।
ਦੋ ਹਜ਼ਾਰ ਇਕਾਨਵੇਂ ਇਕਾਨਵੇਂ ਮਾਡਲ ਹੀ ਆ ਦੋਵੇਂ।
ਉਹ ਵੀ ਇਕਾਨਵੇਂ ਮਾਡਲ ਹੀ ਭਾਜੀ ਦੋਵੇਂ, ਦੋਵੇਂ ਇਕਾਨਵੇਂ ਮਾਡਲ। ਹਾਂਜੀ, ਦੋਵਾਂ ਦੇ ਪੇਪਰ ਓਕੇ ਬਿਲਕੁਲ।
ਆ ਜਾਓ ਚੱਲਦੇ ਆਪਾਂ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸੰਦ ਨੇ ਵੀਰ ਬਿੱਕਰ ਹੋਣਾ ਦੇ ਕੋਲ, ਠੀਕ ਆ ਜੀ, ਘਰ ਦੇ ਸੰਦ ਨੇ। ਬਾਕੀ ਪੇਪਰ ਪੂਪਰ ਤੁਹਾਨੂੰ ਪੂਰੇ ਮਿਲ ਜਾਣਗੇ। ਆਪਣੀ ਵਾਹ ਕੇ ਤਸੱਲੀ ਤੁਸੀਂ ਕਰਨੀ ਆ, ਵਾਹ ਕੇ ਚਲਾ ਕੇ ਪਹਿਲੀ ਜ਼ਮੀਨ ਦੇ ਵਿੱਚ ਆਪਣੀ ਤਸੱਲੀ ਕਰ ਸਕਦੇ ਜੇ। ਦੋਵੇਂ ਸੰਦ ਵਿਕਾਊ ਆ, ਦੋਵੇਂ ਟਰੈਕਟਰ ਹੈ, ਇੱਕ ਅੱਠ ਸੌ ਪਚਵੰਜਾ ਸਵਰਾਜ, ਇੱਕ ਫੋਰਡ ਛੱਤੀ ਦਸ। ਅੱਛਾ ਬਿੱਕਰ, ਜਿਹੜਾ ਵੀਰੇ ਫੋਰਡ ਛੱਤੀ ਸੌ ਦਸ ਕਿੰਨਾ ਮਾਡਲ ਹੈ ਵੀ? ਇਕਾਨਵੇਂ।
ਇਹ ਭਾਜੀ ਇਕਾਨਵੇਂ ਮਾਡਲ ਆ, ਇਹ ਜੰਮੂ ਨੰਬਰ ਜੇ ਪਰ ਇਹ ਜੰਮੂ ਨੰਬਰ।
ਤੇ ਅੱਠ ਸੌ ਪਚਵੰਜਾ ਵੀ ਇਹ ਜੰਮੂ ਨੰਬਰ ਆ। ਠੀਕ ਹੈ ਜੀ।
ਹਾਂਜੀ,
ਤੇ ਵੀਰ ਬਿੱਕਰ ਇੱਕ ਵਾਰੀ ਬੰਦ ਕਰ ਦਈਏ, ਬੰਦ ਕਰਿਓ ਇਹਨੂੰ। ਸੋ ਦੋਸਤੋ ਸਟਾਰਟਿੰਗ ਸਟੂਟਿੰਗ ਇੱਕ ਵਾਰੀ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਲੈ ਵੀ ਬੰਦ ਕਰ ਦਈਏ ਵੀਰ। ਅੱਛਾ ਬਿੱਕਰ ਵੀਰ, ਜਿਹੜਾ ਫੋਰਡ ਛੱਤੀ ਸੌ ਦਸ ਹੈ ਇਹ ਤੁਸੀਂ ਦੱਸਿਆ ਵੀ ਇਕਾਨਵੇਂ ਮਾਡਲ ਆ, Jammu number, J and K number, ਤੇ ਬਾਕੀ ਡਾਕੂਮੈਂਟ ਪੂਰੇ, ਕਾਪੀ ਕੂਪੀ ਆਪਣੇ ਕੋਲ।
Jammu number ਹੈ। ਹਾਂਜੀ, ਜੇ ਕੇ ਨੰਬਰ। ਡਾਕੂਮੈਂਟ ਬਿਲਕੁਲ ਓਕੇ। ਹਾਂਜੀ।
ਤੇ ਮਗਰਲੇ ਟਾਇਰਾਂ ਤੇ ਵੈਸੇ ਦੇਸੀ ਆ ਆ ਜਾਂਦੇ ਮਗਰਲੇ, ਠੀਕ ਆ, ਹਾਂ ਹੈ ਨਵੇਂ ਪੂਰੇ ਪੈਸੇ ਮੰਨ ਲਈਏ ਹਨਾ।
ਨਹੀਂ, ਦੇਸੀ ਆ ਮਗਰਲੇ ਵੀ। ਹਾਂਜੀ, ਉਹ ਹੈਗੇ ਵੈਸੇ ਨਵੇਂ ਹੀ ਆ, ਅਗਲੇ ਘਸੇ ਆ। ਹਾਂਜੀ ਹਾਂਜੀ ਹਾਂਜੀ।
ਤੇ ਅਗਲੇ ਵੀ ਆਪਣੇ ਮਤਲਬ ਕਿਹੜੇ ਟਾਇਰ ਆ?
ਅਗਲੇ ਵੀ ਦੇਸੀ ਆ ਜੀ, ਅਗਲੇ ਘਸ ਗਏ ਆ ਥੋੜ੍ਹੇ ਜਿਹੇ।
ਅਗਲੇ ਵੀ ਦੇਸੀ ਆ, ਠੀਕ ਹੈ ਜੀ। ਸੋ ਕੰਡੀਸ਼ਨ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਦਿਖਾ ਦੇਣਾ ਟਰੈਕਟਰ ਦੀ, ਠੀਕ ਹੈ।
ਹਾਂਜੀ।
ਸ਼ੋਅ ਸ਼ਾ ਤੁਸੀਂ ਆ ਵੇਖ ਸਕਦੇ ਜੀ। ਫੋਰਡ ਛੱਤੀ ਦਸ ਆ, ਠੀਕ ਹੈ ਜੀ, ਇਕਾਨਵੇਂ ਮਾਡਲ ਆ ਤੇ ਜੰਮੂ ਨੰਬਰ ਆ, ਜੇ ਐਂਡ ਕੇ ਨੰਬਰ ਆ। ਕਾਪੀ ਕੂਪੀ ਤੁਹਾਨੂੰ ਮਿਲ ਜਾਊਗੀ, ਪੂਰੇ ਡਾਕੂਮੈਂਟ ਜਿਹੜੇ ਹੈਗੇ ਆ ਇਸ ਟਰੈਕਟਰ ਦੇ ਸੰਬੰਧਿਤ ਉਹ ਤੁਹਾਨੂੰ ਪੂਰੇ ਡਾਕੂਮੈਂਟ ਮਿਲ ਜਾਣਗੇ। ਆਹ ਤੁਸੀਂ ਟਾਇਰ ਦੇਖ ਸਕਦੇ ਜੇ ਬਿਲਕੁਲ ਜਿਹੜੇ ਪਏ ਹੋਏ ਆ, ਠੀਕ ਆ ਜੀ। ਸੁਪਰ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ ਟਾਇਰ ਨੇ, ਠੀਕ ਆ ਜੀ, ਸੁਪਰ ਕੰਪਨੀ ਦੇ। ਤੇ ਬੈਕ ਸਾਈਡ ਤੋਂ ਹੁੱਕ ਤੋਂ ਵੀ ਤੁਹਾਨੂੰ ਦਿਖਾ ਦਈਏ, ਆਹ ਵੇਖ ਸਕਦੇ ਹੁੱਕ ਫਟੀ, ਠੀਕ ਆ। ਕੰਡੀਸ਼ਨ ਕੰਡੀਸ਼ਨ ਚੰਗੀ ਆ।
ਸੋ ਜਿਹੜੇ ਵੀਰ ਨੇ ਥੋੜੇ ਵੀ ਪੈਸੇ ਖਰਚ ਕਰਕੇ ਦੋਸਤੋ ਕੰਮ ਚਲਾਉਣਾ, ਛੋਟੇ ਫਾਰਮਰ ਵੀਰ ਨੇ ਤੇ ਭਾਲ ਕਰਦੇ ਪਏ ਆ ਕਿਸੇ ਟਰੈਕਟਰ ਖਰੀਦਣ ਦੀ, ਤੇ ਹੱਥ ਤੁਸੀਂ ਪਾ ਸਕਦੇ ਜੇ। ਬਾਕੀ ਡਾਕੂਮੈਂਟ ਚਲਾ ਕੇ ਵਾਹ ਕੇ ਤਸੱਲੀ ਕਰਨੀ ਆ, ਉਹ ਤੁਹਾਨੂੰ ਜਿਹੜਾ ਦੋਸਤੋ ਇਸ ਜਗ੍ਹਾ ਇਸ ਪਲੇਸ ਤੇ ਆਣ ਕੇ ਕਰਨੀ ਪਊਗੀ ਤਸੱਲੀ, ਠੀਕ ਆ ਜੀ। ਤੇ ਸ਼ੀਟ ਸ਼ੂਟ ਵੀ ਜਿਹੜੀ ਚੰਗੀ, ਮਰਗਾੜ ਮਰਗੂਟ ਬਿਲਕੁਲ ਚੰਗੇ ਆ, ਦੋਵਾਂ ਸਾਈਡਾਂ ਵਾਲੇ ਮਰਗਾੜ ਚੰਗੇ ਆ। ਤੇ ਟੂਲ ਬਾਕਸ ਵੀ ਲੱਗਾ ਹੋਇਆ ਇੱਕ ਪਾਸੇ, ਕੋਈ ਚਾਬੀ ਚੂਬੀ ਰੱਖਣ ਵਾਸਤੇ ਸਮਾਨ। ਤੇ ਬਾਕੀ ਵਿਕਰ ਲੈਫਟ ਪੰਪ ਦੀ ਪੂਰੀ ਤਸੱਲੀ ਹੈ।
ਬਿਲਕੁਲ ਬਿਲਕੁਲ ਓਕੇ। ਹਾਂਜੀ, ਕੋਈ ਆਵੇ ਵਾਹ ਕੇ ਫੇਰ ਸੌਦਾ ਕਰੇ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਗੇਅਰ ਗੂਰਾਂ ਬਿਲਕੁਲ ਤੇ ਇੰਜਣ ਦਾ ਵੀ ਓਕੇ ਆ, ਪੰਪ ਪੰਪ ਐ ਬਿਲਕੁਲ ਓਕੇ, ਪੂਰਾ ਜ਼ੋਰ ਜ਼ੋਰ ਲਾਉਂਦਾ ਹੈ, ਪੂਰਾ ਤਸੱਲੀ ਆ ਬਾਈ ਬੂਈ ਦੇ ਵਿੱਚ।
ਹਾਂਜੀ, ਬਿਲਕੁਲ ਓਕੇ ਪੈਂਦੇ ਹਨ। ਇੰਜਨ ਓਕੇ ਬਿਲਕੁਲ ਐਨ। ਹਾਂਜੀ ਹਾਂਜੀ। ਪੂਰਾ ਜ਼ੋਰ ਐਨ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੈਲਫ ਸਟਾਰਟ ਆ ਦੋਸਤੋ, ਠੀਕ ਆ। ਕੰਡੀਸ਼ਨ ਤੁਸੀਂ ਆ ਦੇਖ ਹੀ ਲਈ ਜੇ, ਇਕਾਨਵੇਂ ਮਾਡਲ ਆ, ਜੇ ਐਂਡ ਕੇ ਨੰਬਰ ਹੈਗਾ, ਠੀਕ ਆ। ਬਾਕੀ ਆਪਦੀ ਮੇਰਾ ਵੀਰ ਆ ਕੇ ਅਲਾਈਨਮੈਂਟ ਆਪਦੀ ਵੇਖ ਸਕਦੇ ਜੇ, ਚਲਾ ਕੇ ਤਸੱਲੀ ਕਰ ਸਕਦੇ ਜੇ, ਕਿਉਂਕਿ ਸੰਦ ਵਾਹ ਕੇ ਹੀ ਪਤਾ ਲੱਗਦਾ ਵੀ ਕੀ ਹੈਗਾ, ਠੀਕ ਹੈ ਜੀ ਇਹਦੇ ਵਿੱਚ। ਤੇ ਆਹ ਗੇਅਰ ਤੁਸੀਂ ਵੇਖ ਸਕਦੇ ਜੇ, ਬਾਕੀ ਆਹ ਲਓ ਜੀ, ਠੀਕ ਆ। ਸੋ ਕੰਡੀਸ਼ਨ ਚੰਗੀ ਆ। ਬਾਕੀ ਰੇਟ ਪੜਤਾ ਵੀਰ ਤੋਂ ਪੁੱਛਦੇ ਆਪਾਂ ਕੀ ਮੰਗ ਕਰਦਾ ਇਹਦੀ। ਵਿਕਰ ਕੀ ਇਹਦਾ ਮੁੱਲ ਕਰਦੇ ਵੀਰੇ, ਕਿੱਥੋਂ ਤੱਕ ਹਾਂ ਨਾ?
ਰੇਟ ਵੀਰ ਜੀ ਇਹਦਾ ਡੇਢ ਹੀ ਡੇਢ ਕੁ ਲੱਖ ਕਰ ਦਿੰਦੇ ਹਾਂ।
ਡੇਢ ਲੱਖ।
ਹਾਂਜੀ।
ਡੇਢ ਲੱਖ ਜ਼ਿਆਦਾ ਕਿੱਥੋਂ ਤੱਕ ਲੈ ਜਿਓ
ਜੇ ਕੋਈ ਦੋਵੇਂ ਕਰੂਗਾ ਫਿਰ ਸੌਦਾ ਸਸਤਾ ਕਰ ਦਾਂਗੇ ਥੋੜ੍ਹੇ ਜਿਹੇ।
ਜੇ? ਅੱਠ ਸੌ ਪਚਵੰਜਾ ਦੇ ਵੀ ਨਾਲ ਸੌਦਾ ਮਾਰੂ ਕੋਈ, ਫਿਰ ਇਹਦਾ ਵੀ ਡੇਢ ਲੱਖ ਦੇ ਵਿੱਚ ਕੋਈ ਰਾਹ ਜਿਹਾ ਦੇ ਦਈਏ ਵੀ ਇੱਥੋਂ ਤੱਕ ਹਾਂ ਨਾ ਹੋ ਜਾਊਗੀ।
ਹਾਂਜੀ ਹਾਂਜੀ। ਇੱਕ ਤੀਹ ਕੁ ਤੱਕ ਕਰ ਦਾਂਗੇ।
ਇੱਕ ਤੀਹ ਤੱਕ, ਠੀਕ ਹੈ ਜੀ।
ਹਾਂਜੀ, ਛੱਡ ਹੀ ਦੇਵਾਂਗੇ। ਹਾਂਜੀ।
ਲਓ ਦੋਸਤੋ, ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਫੋਰਡ ਛੱਤੀ ਦਸ ਆ, ਇਕਾਨਵੇਂ ਮਾਡਲ ਆ, ਜੇ ਐਂਡ ਕੇ ਨੰਬਰ ਆ। ਬਾਕੀ ਆਪਣਾ ਵਾਹ ਕੇ ਚਲਾ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਇੱਕ ਟਰੈਕਟਰ ਇੱਧਰ ਵਿਖਾਉਣੇ ਆ ਤੁਹਾਨੂੰ ਅੱਠ ਸੌ ਪਚਵੰਜਾ, ਇਹ ਵੀ ਇਕਾਨਵੇਂ ਮਾਡਲ ਹੀ ਆ, ਇਹ ਵੀ ਇਕਾਨਵੇਂ ਮਾਡਲ ਆ ਦੋਸਤੋ।
ਹਾਂਜੀ, ਇਹ ਵੀ ਇਕਾਨਵੇਂ ਹੈ। ਇਹ ਪੰਜਾਬ ਨੰਬਰ ਜੀ।
ਇਹ ਪੰਜਾਬ ਨੰਬਰ, ਲੋਕਲ ਪੰਜਾਬ ਆਪਣੇ, ਠੀਕ ਆ।
ਹਾਂਜੀ ਹਾਂਜੀ।
ਇਹ ਪੰਜਾਬ ਨੰਬਰ ਆ। ਸੋ ਮਗਰਲੇ ਟਾਇਰ ਜਿਹੜੇ ਗੁੱਡੀਅਰ ਦੇ ਹੈਗੇ ਆ, ਪੱਕੇ ਟਾਇਰ ਆ ਦੋਸਤੋ, ਟਾਇਰ ਪੱਕੇ।
ਇਹਦੇ ਟਾਇਰ ਪੱਕੇ ਜੇ ਸਰ ਚਾਰੇ।
ਅੱਗੇ ਕਿਸੇ ਵੀਰ ਨੇ ਰਬੜ ਚੜਾਉਣੀ ਆ, ਚਾਹੇ ਟਾਇਰ ਜੋੜੇ ਤੁਸੀਂ ਚਾਰੇ ਨਵੇਂ ਪਾਉਣੇ ਹੋ, ਤੁਹਾਡੀ ਖੁਸ਼ੀ ਆ। ਅਗਲੇ ਟਾਇਰ ਵੈਸੇ ਚੰਗੀ ਕੰਡੀਸ਼ਨ ਦੇ ਵਿੱਚ ਨੇ, ਠੀਕ ਹੈ ਜੀ, ਗੁੱਡੀ ਗਾਡੀ ਪੂਰੀ ਆ। ਤੇ ਮਗਰਲੇ ਵੈਸੇ ਘਸੇ ਆ ਪਰ ਪੱਕੇ ਟਾਇਰ ਆ, ਠੀਕ ਹੈ ਜੀ। ਤੇ ਜਿਹੜੇ ਵੀਰ ਨੇ ਕੰਮ ਚਲਾਉਣਾ ਚਲਾ ਸਕਦਾ, ਨਹੀਂ ਤਾਂ ਤੁਸੀਂ ਨਵੇਂ ਵੀ ਟਾਇਰ ਟੱਪਾ ਪਵਾ ਲਓਗੇ। ਇਕਾਨਵੇਂ ਮਾਡਲ ਆ, ਅੱਠ ਸੌ ਪਚਵੰਜਾ, ਪਹਿਲੀ ਸ਼ੋਅ ਦੇ ਵਿੱਚ, ਪੁਰਾਣੀ ਸ਼ੋਅ ਦੇ ਵਿੱਚ, ਓਲਡ ਸ਼ੋਅ ਦੇ ਵਿੱਚ, ਜਿਹੜਾ ਲਾਲ ਰੰਗ ਦੀ ਸ਼ੋਅ ਦੇ ਵਿੱਚ ਆਇਆ ਸੀਗਾ, ਠੀਕ ਹੈ ਜੀ। ਤੇ ਇਕਾਨਵੇਂ ਮਾਡਲ ਦਾ, ਠੀਕ ਆ, ਪੰਜਾਬ ਨੰਬਰ। ਸੋ ਡਾਕੂਮੈਂਟ ਜਿਹੜੇ ਕੰਪਲੀਟ ਤੁਹਾਨੂੰ ਮਿਲ ਜਾਣਗੇ, ਆਪਣਾ ਤੁਸੀਂ ਘਰ ਆਣ ਕੇ ਵੇਖ ਸਕਦੇ ਜੇ ਅੱਖੀ। ਆਹ ਜਿਹੜੀ ਦੋਸਤੋ, ਠੀਕ ਹੈ ਜੀ, ਹਾਲਤ ਕੰਡੀਸ਼ਨ ਜਿਹੜੀ ਆ ਟਰੈਕਟਰ ਦੀ ਆ ਤੁਹਾਡੇ ਸਾਹਮਣੇ ਆ। ਆਹ ਲਓ ਜੀ। ਬਾਕੀ ਵਿਕਰ ਭਾਈ ਇਹ ਵੀ ਚਾਲੂ ਹਾਲਤ ਵਿੱਚ ਹੀ ਆ ਬਿਲਕੁਲ, ਚੱਲਦੇ ਆ।
ਹਾਂਜੀ ਹਾਂਜੀ, ਚੱਲਦੇ ਚੱਲਦੇ। ਹਾਂਜੀ।
ਵਾਹਣ ਵੂਣ ਦੇ ਵਿੱਚ ਗੇਅਰ ਗੂਰ ਦਾ ਤੇ ਇੰਜਨ ਉਂਜਨ ਦਾ ਵੀ ਓਕੇ।
ਬਿਲਕੁਲ ਓਕੇ। ਹਾਂਜੀ, ਇਹ ਓਕੇ ਓਕੇ। ਇਹਦੇ ਨਾਲ ਉਹਦੇ ਨਾਲੋਂ ਇਹ ਜ਼ਿਆਦਾ ਜ਼ੋਰ ਮਾਰਦਾ ਸਗੋਂ।
ਠੀਕ ਹੈ ਜੀ।
ਹਾਂਜੀ, ਇਹਦਾ ਇੰਜਨ ਥੋੜ੍ਹਾ
ਸੋ ਵੀਰ ਕਹਿੰਦਾ ਵੀ ਉਹਦੇ ਨਾਲੋਂ ਇਹ ਜ਼ਿਆਦਾ ਜ਼ੋਰ ਮਾਰਦਾ, ਠੀਕ ਹੈ ਜੀ, ਤਸੱਲੀ ਬਖਸ਼ ਇੰਜਣ ਆ। ਸਰਵਿਸ ਸਰਵਿਸ ਆਪਦੇ ਹੱਥੀਂ ਕੁਛ ਹੋਇਆ ਇਹਦਾ ਕੋਈ ਆਪਣਾ ਕੰਮ?
ਸਰਵਿਸ ਭਾਜੀ ਸੀਜ਼ਨ 'ਚ ਹੀ ਕਰਾਈ ਸੀ। ਹੁਣ ਤੇ ਆਹ ਸੀਜ਼ਨ 'ਚ ਹਜੇ ਕਰਵਾ ਕੇ ਫੇਰ ਹੀ ਆ।
ਅੱਛਾ ਜੀ। ਲਓ ਵੀ ਦੋਸਤੋ, ਹੁੱਕ ਹੱਕ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਹੁੱਕ ਬੈਕ ਸਾਈਡ ਤੋਂ ਆ ਵੇਖ ਲਓ, ਠੀਕ ਹੈ ਜੀ। ਤੇ ਉਹ ਕੋਈ ਵੀਰ ਆ ਕੇ ਆਪਣੀ ਤਸੱਲੀ ਕਰ ਸਕਦਾ। ਡਿਸਟ੍ਰੀਬਿਊਟਰ ਵੀ ਹੈਗਾ ਜੀ, ਹੈ ਨਾ?
ਹਾਂਜੀ।
ਸਿੰਗਲ ਡਿਸਟ੍ਰੀਬਿਊਟਰ ਵੀ ਹੈਗਾ। ਲਓ ਵੀ, ਬਾਕੀ ਪੀਟੀਓ ਪੂਟੀਓ ਬਗੈਰ ਬੂਰ ਪੂਰਾ ਓਕੇ ਆ?
ਬਿਲਕੁਲ ਓਕੇ ਭਾਜੀ, ਬਿਲਕੁਲ।
ਠੀਕ ਆ।
ਹਾਂਜੀ।
ਤੇ ਬਿਕਰ ਇਹਦਾ ਵੀਰੇ ਕੀ ਰਹੂਗਾ ਲੈਣ ਦੇਣ?
ਇਹਦਾ ਭਾਜੀ ਇੱਕ ਤੀਹ ਕਰ ਦਾਂਗੇ।
ਇੱਕ ਤੀਹ ਵੀ ਦੋਵੇਂ ਇੱਕੋ ਜਿਹੇ ਰੇਟ ਤੇ ਦੇਣੇ ਹੈ,
ਹਾਂਜੀ। ਇੱਕੋ ਰੇਟ ਤੇ, ਤੇ ਜੇ ਦੋਵਾਂ ਦਾ ਕੋਈ ਕਰੂਗਾ ਫਿਰ ਦੋਵਾਂ ਦਾ ਹੋਰ ਸਸਤਾ ਕਰ ਦਾਂਗੇ।
ਹੋਰ ਵਿੱਚੋਂ ਹੋ ਜੂ ਮਾਨਤਾਨ ਵੀ ਕਰ ਦਿਓ ਖੁੱਲਾ ਵੀ ਜੇ ਕਿਸੇ ਦੀ ਵੰਡ 'ਚ ਆ ਗਿਆ ਕੋਈ।
ਹਾਂਜੀ, ਹੋਰ ਮਾਨਤਾਨ ਕਰ। ਹਾਂਜੀ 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 ਹਾਂਜੀ।
ਅੱਛਾ ਬਿਕਰ ਬਾਈ, ਇੱਕ ਜਿਹੜੀ ਆ ਜਾਲੀ ਲੱਗੀ ਆ, ਟਰਾਲੀ ਵਿਕਾਊ ਆ, ਕਿੰਨੇ ਫੁੱਟੀ ਆ?
ਇਹ ਭਾਜੀ ਬਾਰਾਂ ਫੁੱਟੀ ਆ।
ਬਾਰਾਂ ਫੁੱਟੀ ਆ ਕਿ ਗਿਆਰਾਂ ਫੁੱਟੀ ਆ?
ਹਾਂਜੀ, ਗਿਆਰਾਂ ਫੁੱਟੀ ਆ।
ਗਿਆਰਾਂ ਫੁੱਟੀ ਆ, ਗਿਆਰਾਂ ਛੇ ਹੈ।
ਗਿਆਰਾਂ ਛੇ।
ਅੱਛਾ, ਜਾਲੀ ਲੱਗੀ ਆ ਪਹਿਲਾਂ, ਮਤਲਬ ਕਿ ਤੂੜੀ ਤਾੜੀ ਤੇ ਚੱਲਦੀ ਰਹੀ ਆ।
ਹਾਂਜੀ ਹਾਂਜੀ, ਤੂੜੀ ਤੇ ਚੱਲਦੀ ਰਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਗਿਆਰਾਂ ਛੇ ਦੋਸਤੋ ਇਹ ਟਰਾਲੀ ਅਵੇਲੇਬਲ ਹੈਗੀ ਆ। ਕਿਸੇ ਵੀਰ ਨੇ ਕਿ ਤੂੜੀ ਰੀਪਰ ਤੇ ਯੂਜ਼ ਕਰਨੀ ਆ ਤੇ ਉਹ ਤੁਸੀਂ ਲਾ ਸਕਦੇ ਜੇ। ਕੰਡੀਸ਼ਨ ਮੈਂ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਿੰਦਾ, ਜਾਲੀ ਜੂਲੀ ਲੱਗੀ ਹੋਈ ਆ, ਥੋੜਾ ਜਿਹਾ ਤੁਹਾਨੂੰ ਬਾਹਰੋਂ ਵਿਖਾ ਦਿੰਦੇ ਆਪਾਂ ਜਿ- ਜਿੱਦਾਂ ਵੀ ਹੈਗੀ, ਠੀਕ ਆ। ਆਹ ਲਓ, ਹੋਰ ਨੇੜੇ ਤੋਂ ਦਿਖਾ ਦਈਏ। ਆਹ ਟਾਇਰ ਟੱਪਾ ਜੀ,
ਐਂ ਦੀ ਵਿਖਾ ਦੋ ਇਹਦੇ ਵਿੱਚੋਂ।
ਹਾਂ ਹਾਂ ਆਹ ਲਓ, ਠੀਕ ਆ। ਇੱਕ ਵਾਰੀ ਆਹ ਜਿਹੜਾ ਦੋਸਤੋ ਇੰਟਰਨਲੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਾਹਰੋਂ ਇੱਕ ਵਾਰੀ ਤੁਸੀਂ ਵੇਖ ਲਓ। ਜਾਲੀ ਜੂਲੀ ਪੂਰਾ ਬੈੱਡ ਬੁੱਡ ਜਾਲੀ ਇਸੇ ਤਰ੍ਹਾਂ ਹੀ ਜਿਹੜੀ ਨਾਲ ਮਿਲ ਜੂਗੀ। ਕਿਸੇ ਵੀਰ ਨੇ ਕਿ ਤੂੜੀ ਰੀਪਰ ਤੇ ਲਾਉਣੀ ਆ, ਉਹ ਵੀ ਤੁਸੀਂ ਲਾ ਸਕਦੇ ਜੇ। ਬੈਕ ਸਾਈਡ ਤੋਂ ਡਾਲੇ ਤੋਂ ਦਿਖਾ ਦਿਓ। ਆਹ ਲਓ ਜੀ,
ਰੁਪਈਆ ਵੀ ਲਾਉਣ ਦੀ ਲੋੜ ਅਸੀਂ ਇਹ ਸਾਰਾ ਕੁਝ ਜਾਲੀ ਜੁਲੀ
ਆਹ ਲਓ। ਮਤਲਬ ਕੰਮ ਸਾਰਾ ਕਰਵਾਇਆ ਹੋਇਆ, ਮਤਲਬ ਕਿ ਤੂੜੀ ਦਾ ਵਧੀਆ ਚੱਲਦੀ ਵੀ, ਪੈਸਾ ਖਰਚਣ ਦੀ ਲੋੜ ਨਹੀਂ ਕਿਸੇ ਨੂੰ।
ਹੂੰ ਹੂੰ ਕੰਮ ਕਰਾਇਆ ਭਾਜੀ। ਤੂੜੀ ਨਹੀਂ ਨਹੀਂ, ਤੂੜੀ ਤੇ ਨਹੀਂ ਇਹਨੂੰ ਖਰਚਣ ਦੀ ਲੋੜ ਕੋਈ ਵੀ ਪੈਸੇ।
ਠੀਕ ਹੈ ਜੀ।
ਹਾਂਜੀ।
ਲਓ ਵੀ, ਆਹ ਲਓ ਜੀ, ਠੀਕ ਹੈ ਜੀ। ਸੋ ਅੰਦਰੋਂ ਕੰਡੀਸ਼ਨ ਤੁਸੀਂ ਵੇਖ ਸਕਦੇ ਦੋਸਤੋ। ਬਾਕੀ ਟਚਿੰਗ ਟੂਚਿੰਗ ਜਿੰਨਾ ਵੀ ਕੰਮ ਹੋਣਾ ਸੀ ਕੰਪਲੀਟ ਇਹਦਾ ਵੀਰ ਹੋਣਾ ਨੇ ਕਰਵਾਇਆ। ਜਾਲੀ ਜੂਲੀ ਤੇ ਬਿਲਕੁਲ ਐਨ ਸੈੱਟ ਸੁੱਟ ਕਰਕੇ, ਠੀਕ ਹੈ ਜੀ, ਨਟ ਨੁਟ ਬੋਲਟ ਪੂਰੇ ਲਾ ਕੇ ਫਿੱਟ ਕਰਕੇ ਡੱਕੀ ਹੋਈ ਆ। ਤੇ ਵੈਲਡਿੰਗ ਵੁਲਡਿੰਗ ਜਿੱਥੇ ਕੋਈ ਲੱਗਣ ਵਾਲਾ ਸੀ ਉੱਥੇ ਲਾ ਲੂ ਕੇ ਪੂਰੀ ਟੱਚ ਟੌਪ ਕਰਵਾਈ ਆ ਅੱਗੇ। ਅੱਛਾ ਵੀਰ ਬੇਕਰ, ਇਹ ਫਿਰ ਕਿੱਥੋਂ ਕੁ ਤੱਕ ਵੀਰ ਜੀ ਕਰਦੇ ਆ ਮੁੱਲ ਲੈਣ ਦੇਣ ਦਾ?
ਇਹਦਾ ਭਾਜੀ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਪਝੱਤਰ ਹਜ਼ਾਰ ਦੇ ਵਿੱਚ ਮਿਲ ਜੂਗੀ ਤੁਹਾਨੂੰ। ਇੱਕ ਨੂੰ ਥੋੜਾ ਹਿੱਸੇ ਤੇ ਵੀ ਆਪਾਂ ਚਾਨਣਾ ਪਾ ਦਈਏ। ਆ ਲਓ, ਠੀਕ ਆ। ਸੋ ਮਜ਼ਬੂਤ ਗਾਡਰ ਆ ਤੇ ਪੱਕੇ ਟਾਇਰ ਆ, ਠੀਕ ਆ ਜੀ। ਹਿੱਸਾ ਚਾਰ ਇੰਚ ਹੀ ਆ ਜੀ। ਆ ਲਓ ਜੀ। ਸੋ ਆਹ ਥੱਲੋਂ ਜਿਹੜੀ ਦੋਸਤੋ ਹੈਗੀ ਆ ਹਾਲਤ, ਕੋਈ ਗਲਾਵਟ ਨਹੀਂ ਗੀ ਕੋਈ ਗਾਡਰਾਂ ਦੇ ਨਾਲ, ਠੀਕ ਆ ਜੀ। ਬਾਕੀ ਇੱਕ ਰੰਗ ਰੁੰਗ ਹੋਣ ਵਾਲਾ, ਪੇਂਟ ਹੋਣ ਵਾਲਾ, ਉਹ ਕੋਈ ਵੀਰ ਆਪਣੀ ਇੱਛਾ ਦੇ ਅਨੁਸਾਰ ਤੁਸੀਂ ਕਰਵਾ ਸਕਦੇ ਜੇ, ਠੀਕ ਆ। ਜੋ ਹੁਣ ਮੌਕੇ ਤੇ ਮੌਜੂਦ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ, ਠੀਕ ਆ। ਆ ਲਓ ਜੀ, ਠੀਕ ਹੈ ਜੀ। ਅੱਛਾ ਬਿਕਰ ਭਾਈ, ਇਹ ਪਝੱਤਰ ਕੁ ਹਜ਼ਾਰ ਰੁਪਈਆ ਕਰਦੇ ਆ ਡਿਮਾਂਡ, ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇਹ ਅੱਛਾ ਆਪਣੇ ਕੋਲ ਸੰਦ ਸੀਗੇ ਹੈ, ਤੇ ਨੰਬਰ ਬੋਲ ਦਈਏ ਆਪਣੇ?
ਹਾਂਜੀ। ਇਕਿਆਸੀ ਨੌ ਅਠਾਸੀ ਵੀਹ ਅੱਠ ਤਰੇਹਠ।
ਹਾਂ, ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਨਾ?
ਹਾਂਜੀ। ਇੱਕੋ ਨੰਬਰ ਹੀ ਆ ਭਾਜੀ।
ਠੀਕ ਹੈ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਬਿੱਕਰ, ਸਰਹਾਲੀ ਕਲਾਂ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫਿਲਹਾਲ ਦੋਸਤੋ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀ ਇਸ ਘਰੋਂ ਤੇ ਇਹ ਸੰਦ ਦਿਖਾਉਣੇ ਸੀਗੇ, ਐਗਰੀਕਲਚਰ ਖੇਤੀਬਾੜੀ ਸੰਦ ਸੀਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।